ਵਿਲੱਖਣ ਇਕੱਠ ਹੈ ਜਿਹੜਾ ਕਿ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਹੁੰਦਾ ਹੈ। ਸੰਗਤਾਂ ਸੇਵਾ ਕਰਨ ਲਈ, ਬਾਣੀ ਪੜ੍ਹਨ ਦੇ ਲਈ, ਬਾਣੀ ਸਰਵਣ ਕਰਨ ਦੇ ਲਈ ਜਿਹੜੀ ਕਿ ਇੱਥੇ ਪਹੁੰਚਦੀਆਂ ਨੇ। ਪੈਰ ਰੱਖਣ ਤੱਕ ਦੀ ਜਿਹੜੀ ਕਿ ਇੱਥੇ ਥਾਂ ਨਹੀਂ ਹੈ। ਜਿੱਥੇ ਵੀ ਦੇਖ ਸਕਦੇ ਹੋ ਕਿ ਸੰਗਤ ਉੱਥੇ ਜਿੱਥੇ ਵੀ ਬੈਠ ਜਗ੍ਹਾ ਮਿਲਦੀ ਉੱਥੇ ਹੀ ਬੈਠ ਜਾਂਦੀ ਹੈ, ਚਾਹੇ ਉਹ ਪੌੜੀਆਂ ਹੋਣ। ਇੱਧਰ ਇੱਕ ਲੈਂਟਰ ਪਿਆ ਹੋਇਆ ਨਵਾਂ, ਜਿੱਥੇ ਕਿ ਹਾਲੇ ਉਸਾਰੀ ਚੱਲ ਰਹੀ ਹੈ ਤੇ ਉਸ ਅਸਥਾਨ ਤੇ ਵੀ ਜਿਹੜੀ ਕਿ ਸੰਗਤ ਬੈਠੀ ਹੋਈ ਹੈ। ਸੋ ਆਈਆਂ ਸੰਗਤਾਂ ਦੇ ਲਈ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸੰਗਤਾਂ ਲਈ ਲੰਗਰਾਂ ਜਿਹੜੇ ਕਿ ਲੰਗਰ ਜਿਹੜੇ ਕਿ ਵਰਤਾਏ ਜਾਂਦੇ ਨੇ। ਸੋ ਸੰਗਤ ਦੀ ਜਿਹੜੀ ਕਿ ਆਸਥਾ ਬਹੁਤ ਜ਼ਿਆਦਾ ਹੈ। ਹਰ ਐਤਵਾਰ ਨੂੰ ਇਸ ਬਾਜ਼ਾਰ ਦੇ ਵਿੱਚ ਜਿੰਨੇ ਵੀ ਘਰ ਨੇ ਸਾਰੇ ਰਲ ਮਿਲ ਕੇ ਸੰਗਤਾਂ ਦੀ ਸੇਵਾ ਲਈ ਇੱਥੇ ਲੰਗਰ ਲਗਾਉਂਦੇ ਨੇ। ਬੱਚੇ ਨੇ ਜਿਹੜੇ ਕਿ ਸ਼ਰਧਾਈ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤਕਰੀਬਨ ਕਾਫੀ ਸਮਾਂ ਹੋ ਗਿਆ ਸਾਨੂੰ ਵੇਖਦੇ ਨੂੰ, ਤੇ ਉਹਨਾਂ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਆਈਆਂ ਸੰਗਤਾਂ ਦੇ ਲਈ ਸ਼ਰਧਾਈ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਬੱਚਿਆਂ ਵੱਲੋਂ ਸੇਵਾ ਕੀਤੀ ਜਾ ਰਹੀ, ਸ਼ਰਧਾਈ ਦਾ ਲੰਗਰ ਜਿਹੜਾ ਤਿਆਰ ਕੀਤਾ।
ਸਾਰੀ ਸਾਧ ਸੰਗਤ ਵੱਲੋਂ ਰਲ ਕੇ ਸਾਰੀ ਸਲਾਈ ਦੀ ਸੇਵਾ ਹੋ ਰਹੀ ਹੈ ਜੀ।
ਹੋਰ ਨਾ ਮਾੜਿਆਂ ਨਸ਼ਿਆਂ ਤੋਂ ਬਚਣ ਤੇ ਚੰਗੀ ਖੁਰਾਕ ਇਹ ਛਕਣ। ਇਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਦੀ ਖੁਰਾਕ ਹੈ। ਇਹ ਸ਼ਹੀਦੀ ਦੇਗਾਂ ਨੇ ਉਹਨਾਂ ਨੂੰ ਭੋਗ ਲਵਾ ਕੇ ਫਿਰ ਛਕਾਇਆ ਜਾਂਦਾ ਵਾ।
ਕੰਮ ਕਾਰ ਸਰ ਕੋਈ ਨਹੀਂ ਹੈ, ਇੱਥੇ ਵੀ ਨਹੀਂ ਟਿਕਣ ਦਿੰਦੇ ਸਰ। ਇੱਥੇ ਮੁਲਾਜ਼ਮ ਵੀ ਜਿਹੜੇ ਉਹ ਵੀ ਨਹੀਂ ਟਿਕਣ ਦਿੰਦੇ, ਅੰਦਰ ਵਾਲੇ ਮੁਲਾਜ਼ਮ ਵੀ ਤੇ ਬਾਹਰ ਵਾਲੇ ਵੀ। ਦੇਖੋ, ਮੈਂ ਇੱਥੇ ਕੈਲੰਡਰ ਲਾਉਂਦਾ ਸਾਂ, ਇਹ ਖੰਭੇ ਵਾਲਾ ਇੱਧਰ ਕਰਿਓ, ਇੱਥੇ ਲਾਉਂਦਾ ਸਾਂ, ਇੱਥੋਂ ਵੀ ਕਹਿੰਦੇ ਨਹੀਂ ਲਾਣਾ ਹੈ, ਤੁਸੀਂ ਕੰਮ ਛੱਡੋ। ਤੇ ਮੈਂ ਦੱਸੋ ਕੀ ਕਰਾਂ? ਇਹ ਕੰਮ ਇਹ ਤੋਂ ਵਧੀਆ ਕੰਮ ਹੋਰ ਕਿਹੜਾ ਹੈ?
ਉਹ ਮਨਾ ਕਰਦੇ ਨੇ ਕੰਮ ਕਰਨ ਤੋਂ।
ਪਿਛਲੇ ਹਫਤੇ ਦੀ ਗੱਲ ਹੈ। ਹੁਣ ਵੇਖੋ, ਮੈਂ ਮੰਗਣਾ ਸ਼ੁਰੂ ਕਰਾਂ, ਸਮੈਕ ਵੇਚਣੀ ਸ਼ੁਰੂ ਕਰਾਂ, ਮੈਂ ਕਿੱਧਰ ਘੱਲਾਂ?
ਪਰਿਵਾਰ ਚ ਕੌਣ ਕੌਣ ਹੈ?
ਮੇਰੇ ਫਾਦਰ ਸਾਹਿਬ ਨੇ, ਮੇਰੀ ਵਾਈਫ ਹੈ ਔਰ ਮੇਰਾ ਛੋਟਾ ਬੇਟਾ ਹੈ ਜੀ। ਇਕੱਲਾ ਹੀ ਕਮਾਉਣ ਵਾਲਾ ਹੈ।
ਭੈਣਾਂ ਵੱਲੋਂ ਇੱਥੇ ਸੇਵਾ ਕੀਤੀ ਜਾਂਦੀ ਹੈ ਤੇ ਜਿੰਨੇ ਵੀ ਸੇਵਾਦਾਰ ਨੇ ਉਹ ਇੱਥੇ ਆ ਕੇ ਸੇਵਾ ਕਰਦੇ ਨੇ ਤੇ ਵੱਡੀ ਗਿਣਤੀ ਵਿੱਚ ਭੈਣਾਂ ਵੀ ਇੱਥੇ ਆ ਕੇ ਸੇਵਾ ਕਰਦੀਆਂ ਨੇ। ਜਿੰਨਾ ਵੀ ਇੱਥੇ ਜਿਸ ਨੂੰ ਵੀ ਜਿਹੜੀ ਸੇਵਾ ਮਿਲਦੀ ਹੈ ਉਹ ਇੱਥੇ ਸੇਵਾ ਕਰਨ ਲਈ ਹਰ ਸਮੇਂ ਤਤਪਰ ਰਹਿੰਦਾ ਹੈ, ਕਿਉਂਕਿ ਗੁਰੂ ਸਾਹਿਬ ਤੋਂ ਸੇਵਾ ਦੀ ਮੰਗ ਕੀਤੀ ਜਾਂਦੀ ਹੈ, ਸੇਵਾ ਨੂੰ ਹੀ ਇਹ ਫਲ ਮਿਲਦਾ ਹੈ ਤੇ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ। ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਸੰਗਤ ਵੱਡੀ ਗਿਣਤੀ ਦੇ ਵਿੱਚ ਸ਼ਹੀਦਗੰਜ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚਦੀ ਹੈ। ਸੋ ਅੱਜ ਅਸੀਂ ਇਸ ਅਸਥਾਨ ਤੇ ਆਏ ਹਾਂ ਜਿੱਥੇ ਕਿ ਸੰਗਤਾਂ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ, ਸ਼ੁਭ ਕਾਮਨਾਵਾਂ ਪੂਰੀਆਂ ਕਰਨ ਦੇ ਲਈ, ਅਰਦਾਸ ਬੇਨਤੀ ਕਰਨ ਦੇ ਲਈ, ਸਰਬੱਤ ਦੇ ਭਲੇ ਦੇ ਦੇ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਪਹੁੰਚਦੀਆਂ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਸ ਅਸਥਾਨ ਤੇ ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਚੁਪਹਿਰਾ ਜਾਪ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾ ਰਹੇ ਨੇ। ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਕਿ ਗੁਰਬਾਣੀ ਦਾ ਜਾਪ ਕਰ ਰਹੀਆਂ ਨੇ। ਸੰਗਤਾਂ ਵੱਲੋਂ ਜਿਹੜਾ ਕਿ ਗੁਰਬਾਣੀ ਦਾ ਪਾਠ ਕੀਤਾ ਜਾ ਰਿਹਾ ਹੈ, ਬਾਣੀ ਸਰਵਣ ਕੀਤੀ ਜਾ ਰਹੀ ਹੈ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਬੈਠੀ ਹੋਈ ਹੈ। ਜਿਹੜਾ ਇਹ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ ਆਪਣੀ ਦੇ, ਇਹ ਬਹੁਤ ਹੀ ਵਿਲੱਖਣ ਜਿਹੜਾ ਕਿ ਇਕੱਠ ਹੈ। ਸੰਗਤ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਅਰਦਾਸਾਂ ਬੇਨਤੀਆਂ ਕਰਨ ਦੇ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਦੀ ਹੈ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਹਰ ਸੰਗਤ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਮਨ ਲਗਾ ਕੇ ਇਹ ਜਿਹੜਾ ਕੀਤਾ ਜਾਂਦਾ ਹੈ। ਜਿਹੜੇ ਲੋਕ ਪਾਠ ਨਹੀਂ ਕਰ ਸਕਦੇ, ਉਹਨਾਂ ਵੱਲੋਂ ਗੁਰਬਾਣੀ ਸਰਵਣ ਕੀਤੀ ਜਾਂਦੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ ਹਰ ਐਤਵਾਰ ਨੂੰ ਚੁਪਹਿਰਾ ਜਾਪ ਕੀਤਾ ਜਾਂਦਾ ਹੈ। ਸੋ ਸੰਗਤ ਵੱਲੋਂ ਗੁਰਬਾਣੀ ਜਾਪ ਕੀਤੇ ਜਾ ਰਹੇ ਨੇ, ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ। ਜਿਹੜਾ ਕਿ ਐਤਵਾਰ ਨੂੰ ਇੱਥੇ ਵੱਡੀ ਗਿਣਤੀ ਵਿੱਚ ਇਕੱਠ ਹੁੰਦਾ ਹੈ, ਉਹ ਵਿਲੱਖਣ ਹੀ ਹੁੰਦਾ ਹੈ। ਸ਼ਾਇਦ ਹੀ ਕਿਸੇ ਹੋਰ ਅਸਥਾਨ 'ਤੇ ਇਸ ਤਰ੍ਹਾਂ ਦਾ ਇਕੱਠ ਹੁੰਦਾ ਹੋਵੇ, ਜਿਹੜਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਅਸਥਾਨ 'ਤੇ, ਇਸ ਪਵਿੱਤਰ ਅਸਥਾਨ ਦੇ ਉੱਤੇ ਹੁੰਦਾ ਹੈ। ਵੱਡੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਕਿਉਂਕਿ ਜਿਨ੍ਹਾਂ ਦੀਆਂ ਮਨ ਦੀਆਂ ਮੁਰਾਦਾਂ, ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਉਹ ਹਰ ਐਤਵਾਰ ਨੂੰ ਜ਼ਰੂਰ ਇੱਥੇ ਪਹੁੰਚਦੇ ਨੇ, ਅਰਦਾਸ ਕਰਦੇ ਨੇ, ਪਾਠ ਕੀਤੇ ਜਾਂਦੇ ਨੇ। ਔਰ ਜੇਕਰ ਗੱਲ ਕਰੀਏ ਤਾਂ ਸੇਵਾ ਭਾਵਨਾ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਆਈਆਂ ਸੰਗਤਾਂ ਦੇ ਲਈ ਸੰਗਤਾਂ ਵੱਲੋਂ ਪੱਖੀਆਂ ਝੱਲ ਕੇ, ਕਿਉਂਕਿ ਗਰਮੀ ਦਾ ਮੌਸਮ ਹੈ, ਪੱਖੀਆਂ ਝੱਲ ਕੇ ਉਹਨਾਂ ਦੀ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੀਆਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੈਰ ਰੱਖਣ ਨੂੰ ਵੀ ਇੱਥੇ ਜਗ੍ਹਾ ਨਹੀਂ ਹੈ। ਜਿੱਥੇ ਵੀ ਸੰਗਤ ਨੂੰ ਜਗ੍ਹਾ ਮਿਲਦੀ ਹੈ, ਥਾਂ ਮਿਲਦੀ ਹੈ, ਉੱਥੇ ਹੀ ਬੈਠ ਕੇ ਗੁਰਬਾਣੀ ਸਰਵਣ ਕੀਤੀ ਜਾਂਦੀ ਹੈ, ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਹਨ। ਸੋ ਸੰਗਤਾਂ ਦੀ ਸੇਵਾ ਲਈ, ਆਈਆਂ ਸੰਗਤਾਂ ਦੀ ਸੇਵਾ ਲਈ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੀ ਕਿ ਪੱਖੇ ਝੱਲਣ ਦੀ ਸੇਵਾ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚੇ ਵੀ ਇੱਥੇ ਸੇਵਾ ਕਰਦੇ ਨੇ ਤੇ ਹਰ ਪਾਸੇ ਤੁਹਾਨੂੰ ਸੰਗਤ ਪਾਠ ਕਰਦੀ ਹੀ ਨਜ਼ਰ ਆਏਗੀ, ਕਿਉਂਕਿ ਜਿਹੜਾ ਇਹ ਸਮਾਂ ਹੈ ਗੁਰੂ ਪ੍ਰਤੀ ਪਿਆਰ ਹੈ, ਗੁਰੂ ਦੇ ਲੇਖੇ ਇਹ ਸਮਾਂ ਲਗਾਇਆ ਜਾਂਦਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੁਖਮਨੀ ਸਾਹਿਬ ਦਾ ਜਾਪ ਕਰ ਰਹੀਆਂ ਨੇ। ਚੁਪਹਿਰਾ ਜਾਪ ਜਿਹੜਾ ਕਿ ਹਰ ਐਤਵਾਰ ਨੂੰ ਸ਼ਹੀਦਗੰਜ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਵਿਖੇ ਜਿਹੜਾ ਕੀਤਾ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਪੈਰ ਰੱਖਣ ਤੱਕ ਦੀ ਜਿਹੜੀ ਕਿ ਇੱਥੇ ਥਾਂ ਨਹੀਂ ਹੈ। ਜਿੱਥੇ ਵੀ ਦੇਖ ਸਕਦੇ ਹੋ ਕਿ ਸੰਗਤ ਉੱਥੇ ਜਿੱਥੇ ਵੀ ਬੈਠ ਜਗ੍ਹਾ ਮਿਲਦੀ ਉੱਥੇ ਹੀ ਬੈਠ ਜਾਂਦੀ ਹੈ, ਚਾਹੇ ਉਹ ਪੌੜੀਆਂ ਹੋਣ। ਇੱਧਰ ਇੱਕ ਲੈਂਟਰ ਪਿਆ ਹੋਇਆ ਨਵਾਂ, ਜਿੱਥੇ ਕਿ ਹਾਲੇ ਉਸਾਰੀ ਚੱਲ ਰਹੀ ਹੈ ਤੇ ਉਸ ਅਸਥਾਨ 'ਤੇ ਵੀ ਜਿਹੜੀ ਕਿ ਸੰਗਤ ਬੈਠੀ ਹੋਈ ਹੈ। ਜੇ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਜਿੰਨੇ ਵੀ ਆਲੇ ਦੁਆਲੇ ਦੇ ਬਾਜ਼ਾਰ ਨੇ, ਉੱਥੇ ਘਰ ਨੇ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਵੀ, ਬਾਜ਼ਾਰਾਂ ਦੇ ਵਿੱਚ ਵੀ ਸੰਗਤ। ਅਤੇ ਜੇ ਮੇਨ ਦਰਵਾਜ਼ੇ ਦੀ ਗੱਲ ਕਰੀਏ, ਜਿੱਥੋਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਨੂੰ ਅੰਦਰ ਦਾਖਲ ਹੋਈਦਾ ਚਰਨ ਧੋ ਕੇ, ਤਾਂ ਉਸ ਬਾਜ਼ਾਰ ਦੇ ਉਸ ਰੋਡ ਨੂੰ ਵੀ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਸੰਗਤਾਂ ਦੇ ਲਈ ਟੈਂਟ ਲਗਾ ਦਿੱਤੇ ਜਾਂਦੇ ਨੇ। ਸੰਗਤਾਂ ਉਸ ਰਸਤੇ ਦੇ ਵਿੱਚ ਵੀ ਬੈਠ ਕੇ ਗੁਰਬਾਣੀ ਜਾਪ ਕਰਦੀਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਚੁਪਹਿਰਾ ਜਾਪ ਕਰਨ ਦੇ ਲਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ ਸੰਗਤਾਂ। ਇੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਕਿਉਂਕਿ ਸੰਗਤਾਂ ਦੀ ਸ਼ਰਧਾ ਭਾਵਨਾ ਬਹੁਤ ਹੀ ਜ਼ਿਆਦਾ ਹੈ। ਅਰਦਾਸਾਂ ਕਬੂਲ ਹੁੰਦੀਆਂ ਨੇ, ਸਰਬੱਤ ਦਾ ਭਲਾ ਮੰਗਦੀਆਂ ਨੇ। ਜਦੋਂ ਅਰਦਾਸਾਂ ਕਬੂਲ ਹੁੰਦੀਆਂ ਨੇ ਤਾਂ ਸੰਗਤਾਂ ਹਰ ਐਤਵਾਰ ਨੂੰ ਇੱਥੇ ਆ ਕੇ ਹਾਜ਼ਰੀ ਜ਼ਰੂਰ ਭਰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਬਾਹਰ ਵੀ ਸੰਗਤਾਂ ਜਿਹੜੀਆਂ ਕਿ ਬੈਠੀਆਂ ਹੋਈਆਂ ਨੇ, ਤੁਹਾਨੂੰ ਦਿਖਾਵਾਂਗੇ। ਸੰਗਤਾਂ ਵੱਲੋਂ ਬਾਹਰ ਬੈਠ ਕੇ ਵੀ ਜਿਹੜੀ ਕਿ ਗੁਰਬਾਣੀ ਸਰਵਣ ਕੀਤੀ ਜਾ ਰਹੀ ਹੈ, ਪਾਠ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹੀ ਗੁਰਬਾਣੀ ਸਰਵਣ ਕਰਦੀਆਂ ਨੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਅਰਦਾਸਾਂ ਬੇਨਤੀਆਂ ਕਰਨ ਦੇ ਲਈ ਸੰਗਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਦੀ ਹੈ। ਸੋ ਤੁਸੀਂ ਸ਼ਰਧਾ ਭਾਵਨਾ ਸੰਗਤ ਦੀ ਤੁਸੀਂ ਖੁਦ ਆਪ ਹੀ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਹੈ। ਜਿੱਥੇ ਵੀ ਕੋਈ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਹੀ ਗੁਰਬਾਣੀ ਜਾਪ ਕਰਦੀਆਂ ਨੇ। ਇੱਥੇ ਸੰਗਤਾਂ ਵੱਲੋਂ ਪ੍ਰਸ਼ਾਦਾ ਥੋੜ੍ਹੀ ਦੇਰ ਪਹਿਲਾਂ ਤਿਆਰ ਕੀਤਾ ਜਾ ਰਿਹਾ ਸੀ। ਸੋ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਆਉਣ ਦੇ ਲਈ ਲੱਸੀ ਦਾ ਲੰਗਰ ਜਿਹੜਾ ਕਿ ਤਿਆਰ ਕੀਤਾ ਗਿਆ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਸੇਵਾ ਕੀਤੀ। ਖਾਸ ਕਰਕੇ ਜੇ ਗੱਲ ਕਰੀਏ ਤਾਂ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਦੀ ਸੇਵਾ ਕਰਦੇ ਹਨ। ਸੋ ਆਈਆਂ ਸੰਗਤਾਂ ਦੇ ਲਈ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸੰਗਤਾਂ ਲਈ ਲੰਗਰਾਂ ਜਿਹੜੇ ਕਿ ਲੰਗਰ ਜਿਹੜੇ ਕਿ ਵਰਤਾਏ ਜਾਂਦੇ ਨੇ। ਸੋ ਸੰਗਤ ਦੀ ਜਿਹੜੀ ਕਿ ਆਸਥਾ ਬਹੁਤ ਜ਼ਿਆਦਾ ਹੈ। ਹਰ ਐਤਵਾਰ ਨੂੰ ਇਸ ਬਾਜ਼ਾਰ ਦੇ ਵਿੱਚ ਜਿੰਨੇ ਵੀ ਘਰ ਨੇ, ਸਾਰੇ ਰਲ ਮਿਲ ਕੇ ਸੰਗਤਾਂ ਦੀ ਸੇਵਾ ਲਈ ਇੱਥੇ ਲੰਗਰ ਲਗਾਉਂਦੇ ਨੇ। ਸੋ ਵੱਡੀ ਗਿਣਤੀ ਵਿੱਚ ਨੌਜਵਾਨ, ਬੀਬੀਆਂ, ਬਜ਼ੁਰਗ, ਭੈਣਾਂ, ਮਾਤਾਵਾਂ, ਬੱਚੇ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਨਿੱਕਾ ਜਿਹਾ ਬੱਚਾ ਇੱਥੇ ਬੈਠ ਕੇ ਹਰ ਐਤਵਾਰ ਨੂੰ ਇਹ ਸੇਵਾ ਕਰਦਾ ਹੈ। ਜਿੰਨੀ ਵੀ ਸੰਗਤ ਆਉਂਦੀ ਹੈ, ਇਹ ਨੌਜਵਾਨ ਜਿਹੜਾ ਬੱਚਾ ਜਿਹੜਾ ਕਿ ਛੋਟਾ ਜਿਹਾ ਆਈ ਸੰਗਤ ਲਈ ਪ੍ਰਸ਼ਾਦੇ ਵਰਤਾਉਣ ਦੀ ਜਿਹੜੀ ਕਿ ਸੇਵਾ ਕਰਦਾ ਹੈ। ਅਤੇ ਜਿਹੜੀ ਕਿ ਸ਼ਰਧਾ ਭਾਵਨਾ ਤੁਸੀਂ ਆਪ ਹੀ ਦੇਖ ਸਕਦੇ ਹੋ ਸੰਗਤ ਲਈ ਜਿਹੜੇ ਕਿ ਸੇਵਾ ਇਸ ਬੱਚੇ ਤੁਸੀਂ ਆਪ ਹੀ ਦੇਖ ਸਕਦੇ ਹੋ ਤੇ ਜਿੰਨੇ ਵੀ ਇੱਥੇ ਪਰਿਵਾਰ ਨੇ ਉਹ ਸਾਰੇ ਇੱਥੇ ਆ ਕੇ ਸੇਵਾ ਕਰਦੇ ਨੇ। ਸੋ ਇਸ ਤੋਂ ਅੱਗੇ ਤੁਹਾਨੂੰ ਹੋਰ ਦਿਖਾਵਾਂਗੇ ਕਿ ਇਹ ਜਿਹੜਾ ਬਾਜ਼ਾਰ ਸਾਰਾ, ਇਹ ਸੰਗਤ ਜਿਹੜੀ ਇੱਥੇ ਬੈਠ ਕੇ ਲਗਾਤਾਰ ਹੀ ਸੇਵਾ ਕਰਦੀ ਹੈ। ਜਦੋਂ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵੱਲੋਂ ਇੱਥੇ ਜਿਹੜੀ ਕਿ ਭਾਂਡੇ ਧੋਣ ਦੀ ਸੇਵਾ ਕੀਤੀ ਜਾਂਦੀ ਹੈ, ਲੰਗਰ ਪ੍ਰਸ਼ਾਦਾ ਜਿਹੜਾ ਕਿ ਤਿਆਰ ਕੀਤਾ ਜਾਂਦਾ ਉਹ ਛਕ ਵੀ ਰਹੀਆਂ ਨੇ ਤੇ ਸਾਰਾ ਦਿਨ ਇੱਥੇ ਬੈਠ ਕੇ ਜਿੰਨੇ ਵੀ ਜੂਠੇ ਭਾਂਡੇ ਲੰਗਰਾਂ ਦੇ ਹੁੰਦੇ ਨੇ ਉਹਨਾਂ ਦੀ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਜੂਠੇ ਭਾਂਡੇ ਧੋਣ ਦੀ ਸੇਵਾ ਕਰਦੇ ਹੋ, ਚੁਪਹਿਰਾ ਜਾਪ ਕਰਦੇ ਸੰਗਤਾਂ ਆਉਂਦੀਆਂ ਨੇ, ਕੀ ਕਹਿਣਾ ਚਾਹੋਗੇ?
ਮਹਾਰਾਜ ਬੜੀ ਬਰਤ, ਬਹੁਤ ਜ਼ਿਆਦਾ ਕਿਰਪਾ ਗੁਰੂ ਦੀ। ਮਹਾਰਾਜ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਬਾਬੇ ਸ਼ਹੀਦ ਬਹੁਤ ਕਰਦੇ, ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਗੁਰੂ ਦੀ ਮਹਾਰਾਜ ਦੀ ਕਿਰਪਾ।
ਕਿੰਨ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਸਾਨੂੰ ਦੋ ਸਾਲ ਹੋ ਗਏ ਆਉਂਦੇ, ਦੋ ਸਾਲ। ਹਾਂਜੀ ਮਹਾਰਾਜ ਗੁਰੂ
ਤੇ ਸੰਗਤ ਦੀਆਂ ਮੁਰਾਦਾਂ ਪੂਰੀਆਂ ਦੀਆਂ ਅਰਦਾਸਾਂ ਕਰਦੀਆਂ ਨੇ, ਕੀ ਲੱਗਦਾ ਸ਼ਰਧਾ ਭਾਵਨਾ ਕਿੰਨੀ ਜ਼ਿਆਦਾ?
ਬਹੁਤ ਜ਼ਿਆਦਾ ਗੁਰੂ ਦੀ ਬਹੁਤ ਸ਼ਰਧਾ ਭਾਵ, ਜੋ ਇਸ ਦਰ ਤੋਂ ਮੰਗਦੇ ਸਭ ਕੁਝ ਮਿਲਦਾ, ਸਭ ਕੁਝ ਹੀ ਮਿਲਦਾ ਗੁਰੂ ਦੇ ਘਰੋਂ। ਮਹਾਰਾਜ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਦੀ ਸ਼ਰਧਾ ਭਾਵਨਾ ਉਹ ਬਹੁਤ ਜ਼ਿਆਦਾ ਹੈ, ਜਿੰਨੇ ਵੀ ਇੱਥੇ ਬੀਬੀਆਂ ਬੈਠੀਆਂ ਨੇ, ਕਿਉਂਕਿ ਬੀਬੀਆਂ ਦੇਖਿਆ ਜਾਵੇ ਤਾਂ ਛੋਟੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੇ ਜਿਹੜੀਆਂ ਬੀਬੀਆਂ ਨੇ, ਭੈਣ ਭਰਾ ਨੇ, ਮਾਤਾਵਾਂ ਨੇ, ਉਹ ਸਾਰੇ ਰਲ ਮਿਲ ਕੇ ਸੇਵਾ ਕਰਦੇ ਨੇ। ਜੂਠੇ ਬਰਤਨਾਂ ਦੀ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਸੰਗਤ ਵੱਡੀ ਗਿਣਤੀ ਵਿੱਚ ਆ ਕੇ ਇੱਥੇ ਆ ਕੇ ਸੇਵਾ ਕਰਦੀ ਹੈ। ਤੇ ਜੇ ਦੇਖਿਆ ਜਾਵੇ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਵੱਲੋਂ ਗੁਰਬਾਣੀ ਸਰਵਣ ਕੀਤੀ ਜਾ ਰਹੀ ਹੈ ਤੇ ਆਪ ਹੀ ਦੇਖ ਸਕਦੇ ਹੋ ਕਿ ਸੰਗਤ ਦੀ ਸ਼ਰਧਾ ਭਾਵਨਾ ਇੱਕ ਮਨ ਇੱਕ ਚਿੱਤ ਲਾ ਕੇ ਪਾਠ ਸਰਵਣ ਕੀਤੇ ਜਾ ਰਹੇ ਨੇ, ਗੁਰਬਾਣੀ ਪੜ੍ਹੀ ਜਾ ਰਹੀ ਹੈ। ਸੰਗਤ ਦੀ ਸ਼ਰਧਾ ਭਾਵਨਾ ਤੁਸੀਂ ਆਪ ਸੇ, ਜੇਕਰ ਕੋਈ ਬੈਠ ਨਹੀਂ ਸਕਦਾ ਤਾਂ ਉਹ ਖੜ੍ਹੇ ਹੋ ਕੇ ਵੀ ਗੁਰਬਾਣੀ ਸਰਵਣ ਕਰਦੇ ਨੇ, ਕਿਉਂਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਚੁਪਹਿਰਾ ਜਾਪ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਲਈ ਪਹੁੰਚਦੀਆਂ ਨੇ। ਸੋ ਸੰਗਤਾਂ ਸੇਵਾ ਕਰਦੀਆਂ ਪਈਆਂ ਨੇ। ਸੋ ਇੱਥੇ ਕੁਝ ਬੱਚੇ ਨੇ ਜਿਹੜੇ ਕਿ ਸ਼ਰਧਾਈ ਦਾ ਲੰਗਰ ਤਿਆਰ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤਕਰੀਬਨ ਕਾਫੀ ਸਮਾਂ ਹੋ ਗਿਆ ਸਾਨੂੰ ਵੇਖਦੇ ਨੂੰ, ਤੇ ਉਹਨਾਂ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਆਈਆਂ ਸੰਗਤਾਂ ਦੇ ਲਈ ਸ਼ਰਧਾਈ ਦਾ ਲੰਗਰ ਤਿਆਰ ਕੀਤਾ ਜਾ ਰਿਹਾ। ਸੋ ਗੱਲਬਾਤ ਜ਼ਰੂਰ ਕਰਾਂਗੇ ਇੱਥੇ ਬੈਠੇ ਸੇਵਾਦਾਰਾਂ ਨਾਲ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਹਾਂਜੀ ਮਹਾਰਾਜ,
ਬੱਚਿਆਂ ਵੱਲੋਂ ਸੇਵਾ ਕੀਤੀ ਜਾ ਰਹੀ, ਸ਼ਰਧਾਈ ਦਾ ਲੰਗਰ ਜਿਹੜਾ ਤਿਆਰ ਕੀਤਾ,
ਸਾਰੀ ਸਾਧ ਸੰਗਤ ਵੱਲੋਂ ਰਲ ਕੇ ਸਾਰੀ ਸਲਾਈ ਦੀ ਸੇਵਾ ਹੋ ਰਹੀ ਹੈ ਜੀ। ਹਾਂਜੀ,
ਇਹ ਹਰ ਐਤਵਾਰ ਨੂੰ ਕੀਤੀ ਜਾਂਦੀ ਜਾਂ ਅੱਜ ਪਹਿਲੀ ਵਾਰੀ ਹੈ?
ਇਹ ਹਰ ਐਤਵਾਰ ਹੀ ਹੁੰਦੀ ਹੈ ਹੁਣ।
ਅੱਛਾ ਜੀ,
ਹਾਂਜੀ, ਤਿੰਨ ਕੁ ਐਤਵਾਰ ਚਾਰ ਹੋ ਗਏ ਨੇ ਤੇ ਹਰ ਐਤਵਾਰ ਹੀ ਹੁੰਦੀ ਹੈ।
ਹਾਂਜੀ। ਇਹ ਕਿੰਨੀ ਕੁ ਤਿਆਰ ਕੀਤੀ ਜਾਂਦੀ, ਕਿੰਨੀ ਕੁ ਸੰਗਤ ਨੂੰ ਪਿਲਾਈ?
ਇਹ ਸੰਗਤ ਅਣਗਿਣਤੀ ਹੈ, ਅਗਿਣਤੀ ਸਵੇਰ ਦੇ ਲੱਗੇ ਨੇ ਸਾਰੇ।
ਅੱਛਾ ਜੀ, ਅੱਛਾ, ਬੱਚੇ ਸਵੇਰ ਦੇ ਲੱਗੇ ਹੋਏ ਨੇ।
ਹਾਂਜੀ, ਇਹ ਬੱਚੇ ਵੀ ਨਾਲ ਲੱਗੇ ਨੇ, ਦੋ ਜਥੇ ਹੋਰ ਨੇ, ਦੋ ਕੁੰਡੇ ਹਨ ਡੰਡੇ।
ਅੱਛਾ ਜੀ।
ਤੇ ਉਹ ਇੱਕ ਹੁਣ ਚੁੱਕ ਦਿੱਤਾ ਤੇ ਇੱਕ ਹੁਣ ਰੱਖਿਆ ਵਾ।
ਤੇ ਜੇ ਗੱਲ ਜੇ ਗੱਲ ਕਰੀਏ ਤਾਂ ਇਹ ਸ਼ਰਦਾਈ ਦਾ ਲੰਗਰ ਕਿੰਨਾ ਕੁ ਤਿਆਰ ਹੁੰਦਾ, ਸਵੇਰ ਤੋਂ ਲੈ ਕੇ ਕਦੋਂ ਸ਼ੁਰੂ ਹੁੰਦਾ ਤੇ ਕਦੋਂ ਤੱਕ ਲੱਗਾ ਰਹਿੰਦਾ?
ਚੁੱਕਿਆ ਜੇ ਇੱਕ। ਆਹ ਜਿਹੜੇ ਦੋ ਕੁ ਡਰਮ ਹੋ ਗਏ ਨੇ, ਆਹ ਦੋ ਕੁ ਡਰਮ ਬਣ ਗਏ ਨੇ। ਹਾਂਜੀ, ਇਹ ਵਰਤਾਏ ਗਏ ਨੇ। ਇੱਕ 'ਚ ਉਹ ਹੁਣ ਫੇਰ ਪਿਆ ਵਾ, ਇਹ ਡਿਆ ਵਰਤਣ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਹ ਦੋ ਡਰਮ ਨੇ, ਇਹ ਸਵੇਰ ਦੇ ਜਿਹੜੇ ਕਿ ਤਿਆਰ ਹੋ ਚੁੱਕੇ ਨੇ ਤੇ ਇਹ ਲਗਾਤਾਰ ਹੀ ਇਹ ਬੱਚੇ ਜਿਹੜੇ ਨੇ, ਇਹ ਜਿਹੜੇ ਕਿ ਇਸ ਤੇ ਨੂੰ ਤਿਆਰ ਕਰਕੇ ਵਰਤਾਉਂਦੇ ਨੇ। ਸੋ ਇਹ ਜਿਹੜੇ ਕਿ ਡਰਮ ਇਹ ਤਿਆਰ ਕੀਤੇ ਜਾਂਦੇ ਨੇ ਤੇ ਇਹ ਬੱਚਿਆਂ ਵੱਲੋਂ ਲਗਾਤਾਰ ਤਿਆਰ ਕੀਤੇ ਜਾਂਦੇ ਨੇ?
ਨਹੀਂ ਜੀ, ਇਹ ਸਾਰਿਆਂ ਦੇ ਸੰਯੋਗ ਨਾਲ ਹੁੰਦੇ ਨੇ। ਬੱਚੇ ਜਿਹੜੇ ਨੇ ਉਹਨਾਂ ਨੂੰ ਅਸੀਂ ਇਸ ਬੰਨੇ ਲਾ ਰਹੇ ਹਾਂ, ਹੋਰ ਨਾ ਮਾੜਿਆਂ ਨਸ਼ਿਆਂ ਤੋਂ ਬਚਣ ਤੇ ਚੰਗੀ ਖੁਰਾਕ ਇਹ ਛਕਣ। ਇਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦਾਂ ਦੀ ਖੁਰਾਕ ਹੈ। ਇਹ ਸ਼ਹੀਦੀ ਦੇਗਾਂ ਨੇ, ਉਹਨਾਂ ਨੂੰ ਭੋਗ ਲਵਾ ਕੇ ਫਿਰ ਛਕਾਇਆ ਜਾਂਦਾ ਵਾ।
ਕਿਹੜਾ ਕਿਹੜਾ ਸਮਾਨ ਇਸ ਦੇ ਵਿੱਚ ਪਾਇਆ ਜਾਂਦਾ?
ਇਹਦੇ ਵਿੱਚ ਮਹਾਰਾਜ ਜੀ ਬਦਾਮ ਪੈਂਦੇ ਨੇ, ਮਗਜ ਪੈਂਦੇ ਨੇ, ਕਾਲੀ ਮਿਰਚ ਪੈਂਦੀ ਆ, ਲਾਚੀਆਂ ਪੈਂਦੀਆਂ ਨੇ ਤੇ ਹੋਰ ਵੀ ਫੁੱਲ ਵੀ ਪੈਂਦੇ ਨੇ। ਇਹਦੇ ਵਿੱਚ ਗਿਆਰਾਂ ਚੀਜ਼ਾਂ ਪੈਂਦੀਆਂ ਨੇ ਜਿਹੜੇ ਬੰਦੇ ਦੀ ਸਿਹਤ ਵਾਸਤੇ ਬਿਲਕੁਲ ਹੀ ਸਹੀ ਨੇ। ਗਿਆਰਾਂ ਚੀਜ਼ਾਂ ਪੈਂਦੀਆਂ।
ਬਿਲਕੁਲ ਜੀ, ਗਿਆਰਾਂ ਵਸਤੂਆਂ ਪਾ ਕੇ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਜਿਹੜੇ ਕਿ ਨੌਜਵਾਨ ਇੱਥੇ ਆ ਕੇ ਸਵੇਰ ਤੋਂ ਹੀ ਸੇਵਾ ਕਰਦੇ ਨੇ। ਸ਼ਰਦਾਈ ਦੀ ਜਿਹੜੀ ਕਿ ਸੇਵਾ ਇੱਥੇ ਤਿਆਰ ਕੀਤੀ ਜਾਂਦੀ। ਸੰਗਤਾਂ ਦੇ ਸੇਵਾ ਲਈ ਇੱਥੇ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚੇ ਨੇ, ਉਹਨਾਂ ਵੱਲੋਂ ਛਬੀਲ ਦੀ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੀ ਸੇਵਾ ਲਈ ਵੱਡੀ ਗਿਣਤੀ ਵਿੱਚ ਨੌਜਵਾਨ ਇੱਥੇ ਜਿਹੜੇ ਕਿ ਪਹੁੰਚਦੇ ਨੇ। ਸੋ ਜਿਹੜਾ ਕਿ ਇਹ ਰਸਤਾ ਹੈ, ਇਹ ਬੀ ਡਿਵੀਜ਼ਨ ਬੱਸ ਸਟੈਂਡ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਗੰਜ ਨੂੰ ਆਉਂਦਾ ਹੈ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਇਸ ਰਸਤੇ ਰਾਹੀਂ ਹੀ ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆਉਂਦੀਆਂ ਨੇ। ਸੇ ਉਸ ਤੋਂ ਪਹਿਲਾਂ ਹੀ ਨੌਜਵਾਨਾਂ ਵੱਲੋਂ ਹਰ ਐਤਵਾਰ ਨੂੰ ਇੱਥੇ ਜਿਹੜੀ ਕਿ ਛਬੀਲ ਦਾ ਲੰਗਰ ਲਗਾਇਆ ਜਾਂਦਾ ਹੈ। ਸੋ ਸੰਗਤਾਂ ਨੂੰ ਜਲ ਛਕਾਉਣ ਦੇ ਲਈ ਨੌਜਵਾਨਾਂ ਵੱਲੋਂ ਜਿਹੜੀ ਕਿ ਸੇਵਾ ਕੀਤੀ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਜਿਹੜਾ ਕਿ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਸੋ ਇਸ ਤੋਂ ਅੱਗੇ ਤੁਹਾਨੂੰ ਹੋਰ ਦਿਖਾਵਾਂਗੇ ਕਿ ਇਹੀ ਰਸਤੇ ਰਾਹੀਂ ਕੁਝ ਜਿਹੜੇ ਕਿ ਸੇਵਾਦਾਰ ਨੇ ਉਹ ਸੇਵਾ ਕਰਦੇ ਨਜ਼ਰ ਆਉਂਦੇ ਨੇ। ਜਿਹੜੇ ਕੁਝ ਗੁਰਸਿੱਖ ਕਿਰਤੀ ਵੀਰ ਨੇ ਉਹ ਆਪਣੀ ਕਾਰੋਬਾਰ ਵੀ ਇੱਥੇ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੁਰਸਿੱਖ ਵੀਰ ਵੱਲੋਂ ਜਿਹੜੀ ਕਿ ਇੱਥੇ ਸੇਵਾ ਕੀਤੀ, ਕੰਮਕਾਰ ਕੀਤਾ ਜਾ ਰਿਹਾ, ਕਾਰੋਬਾਰ ਕੀਤਾ ਜਾ ਰਿਹਾ ਹੈ। ਤੇ ਤਕਰੀਬਨ ਤੁਹਾਨੂੰ ਦਿਖਾਵਾਂਗੇ, ਸ਼ਾਇਦ ਉਹ ਹੈਂਡੀਕੈਪ ਨੇ, ਹੈਂਡੀਕੈਪ ਨੇ ਉਹ, ਤੇ ਉਹ ਵੇਖੋ ਆਪਣੇ ਸੇਵਾ ਦੇ ਨਾਲ ਨਾਲ ਇੱਥੇ ਕਿਰਤ ਕਰਦੇ ਵੀ ਨਜ਼ਰ ਆਉਂਦੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਬਾਬਾ ਬਕਾਲਾ ਸਾਹਿਬ ਲਾਗੋਂ ਜੀ।
ਹਰ ਐਤਵਾਰ ਨੂੰ ਇੱਥੇ ਆ ਕੇ ਇਸੇ ਤਰ੍ਹਾਂ ਹੀ ਕਿਰਤ ਕਰਦੇ ਹੋ?
ਜੀ।
ਵੈਸੇ ਕਿ ਇਹੀ ਕੰਮ ਕਰਦੇ?
ਹਾਂਜੀ, ਅੱਗੋਂ ਪਿੱਛੋਂ ਵੀ ਮੈਂ ਇੱਥੇ ਚ- ਪਰਲੇ ਗੇਟ ਕੋਹੀ ਦਾ ਜੀ।
ਅੱਛਾ ਜੀ।
ਜੀ।
ਦੇਖਿਆ ਕਿ ਇੱਕ ਪੈਰ ਨਾ ਲੱਤ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਕਿਰਤ ਵੀ ਕਰ ਰਹੇ ਹੋ ਔਰ ਗੁਰਬਾਣੀ ਸਰਵਣ ਵੀ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਾਬਾ ਦੀਪ ਸਿੰਘ ਦੀ ਮਿਹਰ ਹੈ ਜੀ। ਗਰੀਬ ਨੂੰ ਇੱਕ ਲੱਤ ਘਲੇਰੀ ਰੱਖਦਾ ਨੇ। ਬੜਾ ਧੰਨਵਾਦ ਆ ਕੋਟਾ ਡੇ ਵਰਗੇ ਵੀਰਾਂ ਦੇ ਸਹਿਯੋਗ ਸਦਕਾ, ਸੰਗਤ ਦਾ ਪਿਆਰ ਆ।
ਇਹ ਕਿਵੇਂ ਹੋਇਆ ਭਾਣਾ, ਕਿਵੇਂ ਵਰਤਿਆ?
ਜੀ।
ਇਹ ਕਿਵੇਂ ਹੋਇਆ ਸੀ ਤੁਹਾਡੇ ਨਾਲ ਜੇ ਸ਼ੁਰੂ ਤੋਂ ਹੀ ਸੀ ਲੱਤ?
ਇਹ ਸਰ ਮੇਰੇ ਪੋਲੀਓ ਹੋਇਆ ਸੀ। ਹਾਂਜੀ ਹਾਂਜੀ, ਮਤਲਬ ਬਚਪਨ ਤੋਂ ਹੀ।
ਫਿਰ ਕੰਮਕਾਰ ਕੋਈ ਦਿੰਦਾ ਨਹੀਂ ਸੀ?
ਕੰਮਕਾਰ ਸਰ ਕੋਈ ਨਹੀਂ ਹੈ, ਇੱਥੇ ਵੀ ਨਹੀਂ ਟਿਕਣ ਦਿੰਦੇ ਸਰ। ਇੱਥੇ ਮੁਲਾਜ਼ਮ ਵੀ ਜਿਹੜੇ ਉਹ ਵੀ ਨਹੀਂ ਟਿਕਣ ਦਿੰਦੇ, ਅੰਦਰ ਵਾਲੇ ਮੁਲਾਜ਼ਮ ਵੀ ਤੇ ਬਾਹਰ ਵਾਲੇ ਵੀ।
ਅੱਛਾ ਜੀ। ਕੀ ਕਹਿੰਦੇ, ਇੱਥੇ ਕੰਮਕਾਰ ਨਾ ਕਰੋ?
ਇੱਥੇ ਨਾ ਕਰੋ।
ਕਿਉਂ?
ਸਰ ਕਹਿੰਦੇ, ਦੇਖੋ ਮੈਂ ਇੱਥੇ ਕੈਲੰਡਰ ਲਾਉਂਦਾ ਸਾਂ, ਇਹ ਖੰਭੇ ਵਾਲਾ ਇੱਧਰ ਕਰਿਓ, ਇੱਥੇ ਲਾਉਂਦਾ ਸਾਂ, ਇੱਥੋਂ ਵੀ ਕਹਿੰਦੇ ਨਹੀਂ ਲਾਣਾ ਹੈ, ਤੁਸੀਂ ਕੰਮ ਛੱਡੋ। ਤੇ ਮੈਂ ਦੱਸੋ ਕੀ ਕਰਾਂ? ਇਹ ਕੰਮ ਇਹ ਤੋਂ ਵਧੀਆ ਕੰਮ ਹੋਰ ਕਿਹੜਾ ਹੈ? ਕਹਿੰਦੇ ਇਹ ਕੰਮ ਨਾ ਕਰੋ।
ਉਹ ਮਨਾ ਕਰਦੇ ਨੇ ਕੰਮ ਕਰਨ ਤੋਂ?
ਪਿਛਲੇ ਹਫਤੇ ਦੀ ਗੱਲ ਹੈ। ਹੁਣ ਵੇਖੋ ਮੈਂ ਮੰਗਣਾ ਸ਼ੁਰੂ ਕਰਾਂ, ਸਮੈਕ ਵੇਚਣੀ ਸ਼ੁਰੂ ਕਰਾਂ?
ਬਿਲਕੁਲ ਜੀ, ਬਿਨਾਂ ਮੰਗਾ ਮੰਗਣਾ ਨਹੀਂ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ। ਤੁਸੀਂ ਅਪਾਹਿਜ ਹੋ ਕੇ ਵੀ ਕਿਰਤ ਕਰਦੇ ਹੋ, ਕਿ ਉਸ ਤੋਂ ਵੀ ਮਨਾ ਕੀਤਾ ਜਾ ਰਿਹਾ?
ਹਾਂਜੀ, ਤੇ ਮੈਂ ਪੁੱਛਣਾ ਚਾਹੁੰਦਾ, ਮੈਨੂੰ ਫਿਰ ਕੰਮ ਦਵਾਓ, ਮੈਂ ਤਾਂ ਆਪਦੇ ਬੱਚੇ ਪਾਲਣੇ ਹੈ, ਮੈਂ ਕਿੱਧਰ ਘੱਲਾਂ?
ਪਰਿਵਾਰ ਚ ਕੌਣ ਕੌਣ ਹੈ?
ਮੇਰੇ ਫਾਦਰ ਸਾਹਿਬ ਨੇ, ਮੇਰੀ ਵਾਈਫ ਹੈ ਔਰ ਮੇਰਾ ਛੋਟਾ ਬੇਟਾ ਹੈ ਜੀ। ਇਕੱਲਾ ਹੀ ਕਮਾਉਣ ਵਾਲਾ ਹੈ।
ਤੇ ਪਰਿਵਾਰ ਦਾ ਗੁਜ਼ਾਰਾ ਚੱਲ ਜਾਂਦਾ ਹੈ?
ਬਾਬਾ ਦੀਪ ਸਿੰਘ ਚਲਾਈ ਜਾ ਰਿਹਾ, ਮੈਂ ਕੁਝ ਨਹੀਂ ਕਰ ਰਿਹਾ।
ਤੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਹੀ ਇੱਥੇ ਘੁੰਮਦੇ ਹੋ?
ਜੀ, ਮੈਂ ਹਰ ਸੰਡੇ ਇੱਥੇ ਹੁੰਨਾ ਵਾਂ, ਅੱਗੋਂ ਪਿੱਛੋਂ ਕੈਂਚੀ ਗੇਟ ਪਰਲੇ ਗੇਟ ਕੋਹੀਦਾ ਜੀ। ਹਾਂਜੀ ਹਾਂਜੀ।
ਹੁਣ ਅ, ਕੁਝ ਲੋਕਾਂ ਵੱਲੋਂ ਤੁਹਾਨੂੰ ਮਨਾ ਕੀਤਾ ਜਾ ਰਿਹਾ ਕਿ ਇੱਥੇ ਕਾਰੋਬਾਰ ਨਾ ਕਰੋ, ਕਿਰਤ ਨਾ ਕਰੋ।
ਸਰ ਮੈਂ ਲੋਕਾਂ ਵੱਲੋਂ ਨਹੀਂ, ਜਿਹੜੇ ਮੁਲਾਜ਼ਮਾਂ ਵੱਲੋਂ, ਪੰਜਾਬ ਪੁਲਿਸ ਵੱਲੋਂ ਔਰ ਜਿਹੜੇ ਕਮੇਟੀ ਵਾਲੇ ਆ ਉਹਨਾਂ ਵੱਲੋਂ।
ਸੰਗਤਾਂ ਨੂੰ ਕੀ ਅਪੀਲ ਕਰੋਗੇ?
ਮੇਰੇ ਸੰਗਤ ਵੱਲੋਂ ਮੈਨੂੰ ਕੋਈ ਨਹੀਂ, ਮੈਨੂੰ ਸਪੋਰਟ ਦਿੱਤੀ ਇਸ ਲੰਗਰ ਵਾਲਿਆਂ ਨੇ, ਇਹਨਾਂ ਮੈਨੂੰ ਇੱਥੇ ਘਲਿਆਣ ਦੀ ਇਹਨਾਂ ਸਪੋਰਟ ਕੀਤੀ ਹੈ, ਇਹਨਾਂ ਦਾ ਮੈਂ ਦੇਣਦਾਰ ਹਾਂ।
ਸੰਗਤ ਨੂੰ ਕੀ ਅਪੀਲ ਕਰੋਗੇ ਕਿ ਤੁਹਾਡਾ ਕੀ ਕੰਮਕਾਰ ਅੱਗੇ ਵਧੇ ਤੇ ਤੁਹਾਨੂੰ ਜਿਹੜਾ ਰੋਕਿਆ ਜਾ ਰਿਹਾ ਉਹ ਨਾ ਰੋਕਣ?
ਜੀ, ਮੈਂ ਤਾਂ ਇਹੀ ਅਪੀਲ ਕਰਦਾ ਹਾਂ ਕਿ ਜੋ ਮੈਨੂੰ ਇਹ ਤੰਗ ਕਰਦੇ ਪਏ ਨੇ, ਇਹਨਾਂ ਗੜੀ ਸੰਗਤ ਗੜੀ ਅਪੀਲ, ਮੈਨੂੰ ਨਾ ਤੰਗ ਕਰਨ ਜਾਂ ਮੇਰੀ ਹੈਲਪ ਕੀਤੀ ਜਾਂ ਮੈਂ ਕੀ ਕਰਾਂ ਦੱਸੋ।
ਬਿਲਕੁਲ ਜੀ, ਅ, ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜਿਹੜਾ ਕਿ ਇਹ ਅ, ਇਹ ਸੇਵਾਦਾਰ ਨੇ, ਇਹ ਵੀਰ ਇਹ ਅਪਾਹਿਜ ਹੋਣ ਦੇ ਬਾਵਜੂਦ ਵੀ ਆਪਣੀ ਕਿਰਤ ਕਰ ਰਿਹਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਕਿ ਇਸ ਦੇ ਐਸਜੀਪੀਸੀ ਮੁਲਾਜ਼ਮ ਨੇ ਜਾਂ ਪੰਜਾਬ ਪੁਲਿਸ ਮੁਲਾਜ਼ਮ ਨੇ, ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹਨਾਂ ਨੂੰ ਇੱਥੇ ਕਿਰਤ ਕਰਨ ਤੋਂ ਰੋਕਿਆ ਜਾਂਦਾ ਹੈ। ਸੋ ਨਾਲ ਇੱਥੇ ਵੀਰ ਕੁਝ ਲੰਗਰ ਦੀ ਜਿਹੜੀ ਕਿ ਸੇਵਾ ਕਰਦੇ ਨੇ ਤੇ ਉਹਨਾਂ ਵੱਲੋਂ ਇਹਨਾਂ ਦੀ ਜਿਹੜੀ ਕਿ ਸਪੋਰਟ ਕੀਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਇੱਕ ਅਪਾਹਿਜ ਵੀਰ ਨੂੰ ਇੱਥੇ ਕਿਰਤ ਨਾ ਕਰਨਾ ਬੜੀ ਹੀ ਅ, ਅਜੀਬ ਜੀ ਗੱਲ ਹੈ, ਕਿਉਂਕਿ ਇਹ ਕਹਿ- ਇਹਨਾਂ ਦਾ ਕਹਿਣਾ ਹੈ ਕਿ ਮੈਂ ਮੰਗਣਾ ਨਹੀਂ ਚਾਹੁੰਦਾ, ਆਪਣੀ ਕਿਰਤ ਕਰਨਾ ਚਾਹੁੰਦਾ ਹਾਂ ਤੇ ਇਹ ਕਿਰਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਸੋ ਸੰਗਤਾਂ ਨੂੰ ਇਸ ਵੱਲੋਂ ਅਪੀਲ ਕੀਤੀ ਗਈ ਹੈ ਵੀਰ ਵੱਲੋਂ ਕਿ ਉਹਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਕਿਰਤ ਕਰਨ ਦਿੱਤੀ ਜਾਵੇ, ਕਿਸੇ ਵੱਲੋਂ ਵੀ ਉਹਨਾਂ ਨੂੰ ਕਿਰਤ ਕਰਨ ਤੋਂ ਨਾ ਰੋਕਿਆ ਜਾਵੇ। ਸੋ ਹਰ ਐਤਵਾਰ ਨੂੰ ਇਹ ਵੀਰ ਇਸ ਜਗ੍ਹਾ ਤੇ ਆ ਕੇ ਆਪਣੀ ਕਿਰਤ ਕਰਦਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਸੰਗਤਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਜਾਪ ਕਰਨ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਚੁਪਹਿਰਾ ਜਾਪ ਕੀ- ਕੀਤੇ ਜਾ ਰਹੇ ਨੇ, ਸੁਖਮਨੀ ਸਾਹਿਬ ਦੇ ਪਾਠ 'ਚ ਜਿਹੜੇ ਕਿ ਸਰਵਣ ਕੀਤੇ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਗੁਰਬਾਣੀ ਸਰਵਣ ਕਰਦੀਆਂ ਨੇ, ਸੇਵਾ ਕਰਦੀਆਂ ਨੇ, ਕਿਉਂਕਿ ਸੇਵਾ ਭਾਵਨਾ, ਸ਼ਰਧਾ, ਆਸਥਾ ਬਾਬਾ ਦੀਪ ਸਿੰਘ ਜੀ ਦੀ ਪ੍ਰਤੀ ਬਹੁਤ ਜ਼ਿਆਦਾ ਸੰਗਤਾਂ ਦੇ ਵਿੱਚ ਸ਼ੁਭ ਕਾਮਨਾਵਾਂ ਜਿਹੜੀ ਕਿ ਪੂਰਨ ਹੁੰਦੀਆਂ ਨੇ, ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੰਗਤਾਂ ਵੱਲੋਂ ਆਈਆਂ ਸੰਗਤਾਂ ਦੇ ਲਈ ਸੇਵਾ ਕੀਤੀ ਜਾਂਦੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀ ਕਿ ਹਰ ਐਤਵਾਰ ਨੂੰ ਇੱਥੇ ਪਹੁੰਚ ਕੇ ਸੇਵਾ ਕਰਦੀਆਂ ਨੇ, ਪਾਠ ਕਰਦੀਆਂ ਨੇ, ਗੁਰਬਾਣੀ ਸਰਵਣ ਕਰਦੀਆਂ ਨੇ। ਸੋ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਵੀ ਸੰਗਤ ਇੱਥੇ ਪਹੁੰਚੀ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਐਤਵਾਰ ਨੂੰ ਚੁਪਹਿਰਾ ਜਾਪ ਕਰਨ ਲਈ ਸੰਗਤਾਂ ਦੂਰ ਦੁਰਾਡੇ ਆਉਂਦੀਆਂ ਨੇ, ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਸਾਰੇ ਸੰਗਤ ਬੋਲੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਬੇਅੰਤ ਸੰਗਤਾਂ ਹਰ ਐਤਵਾਰ ਹਰ ਐਤਵਾਰ ਵਾਲੇ ਦਿਨ ਸੰਗਤਾਂ ਲੱਖਾਂ ਦੀ ਬਦੌਲਤ ਨਤਮਸਤਕ ਹੁੰਦੀਆਂ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਚੜ੍ਹਦੀ ਕਲਾ ਵਿੱਚ ਰਹੋ, ਨਸ਼ਿਆਂ ਦੂਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਸੰਗਤਾਂ ਜਿਹੜੀ ਕਿ ਇੱਥੇ ਸੇਵਾ ਕਰਦੀਆਂ ਨੇ। ਤੁਸੀਂ ਦੇਖਿਆ ਕਿ ਇੱਥੇ ਸੰਗਤਾਂ ਵੱਲੋਂ ਸੇਵਾ ਜਿਹੜੀ ਕਿ ਕੀਤੀ ਜਾਂਦੀ ਹੈ। ਅ, ਸ਼ਰਧਾ, ਆਸਥਾ, ਭਾਵਨਾ ਤੁਸੀਂ ਆਪ ਹੀ ਦੇਖ ਸਕਦੇ ਹੋ। ਮੌਸਮ ਭਾਵੇਂ ਜਿਵੇਂ ਦਾ ਮਰਜ਼ੀ ਹੋਵੇ, ਭਾਵੇਂ ਗਰਮੀ ਹੋਵੇ, ਭਾਵੇਂ ਸਰਦੀ ਹੋਵੇ, ਚਾਹੇ ਬਾਰਿਸ਼ ਹੋਵੇ, ਪਰ ਸੰਗਤ ਇਸੇ ਤਰ੍ਹਾਂ ਹੀ ਬੈਠ ਕੇ ਇਸ ਰੋਡ ਤੇ, ਜਿੱਥੇ ਕਿ ਸਾਰਾ ਦਿਨ ਜੇ ਦੇਖਿਆ ਜਾਵੇ ਤਾਂ ਇੱਥੋਂ ਵਾਹਨ ਲੰਘਦੇ ਨੇ, ਪਰ ਐਤਵਾਰ ਨੂੰ ਤੁਹਾਨੂੰ ਇਸ ਰੋਡ ਦੇ ਉੱਤੇ ਸੰਗਤ ਦਾ ਇਕੱਠ ਵਿਖੇਗਾ। ਵਿਲੱਖਣ ਇਕੱਠ ਹੈ ਜਿਹੜਾ ਕਿ ਅ, ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਹੁੰਦਾ ਹੈ। ਸੰਗਤਾਂ ਸੇਵਾ ਕਰਨ ਲਈ, ਬਾਣੀ ਪੜ੍ਹਨ ਦੇ ਲਈ, ਬਾਣੀ ਸਰਵਣ ਕਰਨ ਦੇ ਲਈ ਜਿਹੜੀ ਕਿ ਇੱਥੇ ਪਹੁੰਚਦੀਆਂ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਵੀ ਸੰਗਤ ਨੂੰ ਜਗ੍ਹਾ ਮਿਲਦੀ ਹੈ, ਉੱਥੇ ਬੈਠ ਕੇ ਹੀ ਉਹਨਾਂ ਵੱਲੋਂ ਅ, ਬਾਣੀ ਪੜ੍ਹੀ ਜਾਂਦੀ ਹੈ, ਸਰਵਣ ਕੀਤੀ ਜਾਂਦੀ ਹੈ। ਨੌਜਵਾਨ ਜਿਹੜੇ ਕਿ ਰਲ ਮਿਲ ਕੇ ਸੇਵਾ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਜੋੜੇ ਘਰ ਜਿਹੜਾ ਕਿ ਇੱਥੇ ਬਣਾਇਆ ਗਿਆ ਹੈ ਸੰਗਤਾਂ ਦੇ ਲਈ, ਇਹ ਇਸੇ ਤਰ੍ਹਾਂ ਹੀ ਬਣਿਆ ਹੋਇਆ ਹੈ। ਸੰਗਤਾਂ ਇੱਥੇ ਆ ਕੇ ਜੋੜੇ ਘਰ ਵਿੱਚ ਜਿਹੜੇ ਕਿ ਸੇ- ਇੱਥੇ ਸੇਵਾ ਵੀ ਕਰਦੀਆਂ ਨੇ, ਕਿਉਂਕਿ ਸੰਗਤਾਂ ਦੂਰ ਦੁਰਾਡੇ ਇਲਾਕੇ ਤੋਂ ਆਉਂਦੀਆਂ ਨੇ ਤੇ ਉਹਨਾਂ ਦੇ ਜੋੜਿਆਂ ਦੀ ਜਿਹੜੀ ਕਿ ਸੇਵਾ ਇੱਥੇ ਕੀਤੀ ਜਾਂਦੀ ਹੈ। ਇੱਥੇ ਸੰਗਤਾਂ ਜੋੜੇ ਜਮ੍ਹਾਂ ਕਰਾ ਕੇ ਅੱਗੇ ਅ, ਸ- ਨ- ਨਤਮਸਤਕ ਹੋਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੀਆਂ ਨੇ।
ਤਾਂ ਵੱਲੋਂ ਜਿਹੜੀ ਕਿ ਜੋੜੇ ਦੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਜੋੜਾ ਘਰ ਦੇ ਸੇਵਾਦਾਰ ਨਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਜੋੜਾ ਘਰ ਵਿੱਚ ਜੋੜੇ ਜਮ੍ਹਾਂ ਕਰਾਉਂਦੀਆਂ ਨੇ, ਕਿਉਂਕਿ ਜ- ਸੰਗਤਾਂ ਦਾ ਵਿਲੱਖਣ ਹੀ ਇਕੱਠ ਹੈ। ਇੰਨਾ ਇਕੱਠ ਕਿਤੇ ਵੀ ਨਹੀਂ ਹੁੰਦਾ ਜਿੰਨਾ ਸੰਗਤਾਂ ਦਾ ਇੱਥੇ ਹਰ ਐਤਵਾਰ ਨੂੰ ਹੁੰਦਾ ਹੈ। ਤੇ ਕਿਵੇਂ ਤੁਹਾਡੇ ਵੱਲੋਂ ਜਿਹੜੇ ਸੰਗਤਾਂ ਦੇ ਜੋੜੇ ਸਾਂਭੇ ਜਾਂਦੇ?
ਵੇਖੋ ਜੀ, ਇਹ ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾ ਨਾ ਤੇ ਜੋੜਾ ਘਰ ਦੀ ਸੇਵਾ ਹੁੰਦੀ ਹੈ, ਨਾ ਲੰਗਰਾਂ ਦੀ ਸੇਵਾ ਹੁੰਦੀ ਹੈ। ਇਹ ਜਿਹੜੇ ਸ਼ਹੀਦ ਸਿੰਘ ਆ ਨਾ, ਇਹਨਾਂ ਦੀ ਇੰਨੀ ਤਗੜੀ ਕੁਰਬਾਨੀ ਆ, ਇਹ ਗੁਰੂ ਮਹਾਰਾਜ ਦੀ ਇਹਨਾਂ ਤੇ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਇੰਨੀ ਸੰਗਤ ਦਾ ਇਕੱਠ ਹੋਣਾ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਗੁਰਦੁਆਰਾ ਸਾਹਿਬ, ਪਹਿਲਾਂ ਹਰਮੰਦਰ ਸਾਹਿਬ ਤੇ ਦੂ- ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਵਿਖੇ ਐਤਵਾਰ ਚੁਪਹਿਰਾ ਸਾਹਿਬ ਵਿਖੇ ਜਿਹੜੀਆਂ ਸੰਗਤਾਂ ਪਹੁੰਚਦੀਆਂ, ਦੂਰ ਦਰੇਡੇ ਤੋਂ ਪੰਜਾਬ ਦਾ ਕੋਈ ਵੀ ਇਹੋ ਜਿਹਾ ਇਲਾਕਾ ਨਹੀਂ ਹੋਣਾ ਜਿਹੜਾ ਮੇਰੇ ਖਿਆਲ ਦੇ ਨਾਲ ਵੀ ਕੋਈ ਵੀ ਸੰਗਤ ਜਿਹੜੀ ਇੱਥੇ ਨਾ ਪਹੁੰਚਦੀ ਹੋਵੇ, ਕਿਉਂਕਿ ਬਾਬਾ ਦੀਪ ਸਿੰਘ ਜਿਹੜੇ ਸ਼ਹੀਦ ਸਿੰਘ ਆ ਨਾ, ਉਹ ਇੰਨੀਆਂ ਕੁ ਖੁਸ਼ੀਆਂ ਲੋਕਾਂ ਨੂੰ ਦਿੰਦੇ ਆ ਕਿ ਲੋਕਾਂ ਨੂੰ ਹੱਥ ਤੇ ਸਰੋਂ ਜਮਾਉਣ ਵਾਲੀ ਗੱਲ ਆ। ਲੋਕਾਂ ਨੂੰ ਇੱਕ ਦੇ ਦਿਨ 'ਚ, ਦੋ ਦਿਨ 'ਚ ਹੀ ਪਤਾ ਲੱਗ ਜਾਂਦਾ ਕਿ ਬਾਬਾ ਦੀਪ ਸਿੰਘ ਕਿੰਨੀ ਵਡਿਆਈ ਆ, ਕਿੰਨੀ ਉਸ ਅਕਾਲ ਪੁਰਖ ਦੀ ਇਸ ਸ਼ਹੀਦ ਸਿੰਘਾਂ ਦੇ ਉੱਤੇ ਕਿਰਪਾ ਹੈਗੀ ਆ। ਇਸ ਕਰਕੇ ਸੰਗਤਾਂ ਦਾ ਇਕੱਠ ਦਿਨ ਤੋਂ ਦਿਨ ਵੱਧਦਾ ਆ, ਘਟਦਾ ਨਹੀਂ ਆ। ਤੇ ਬਾਬਾ ਦੀਪ ਸਿੰਘ ਨੇ ਚਲੋ ਜਿੰਨੀ ਸਾਡੇ ਕੋਲ ਸੇਵਾ ਲੈਣੀ ਆ, ਉਹ ਸੱਚੇ ਪਾਤਸ਼ਾਹ ਸਾਡੇ ਵੀ ਪ੍ਰੇਮੀ ਸੱਜਣ ਜੋੜੇ ਘਰ ਦੀ ਸੇਵਾ ਚੁਪਹਿਰਾ ਸਾਹਿਬ ਜਦੋਂ ਤੋਂ ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਹੋਇਆ ਵਾ, ਪਹਿਲਾਂ ਅੰਦਰ ਜੋੜੇ ਘਰ ਸੀ, ਉੱਥੇ ਥੋੜ੍ਹੇ ਜੋੜੇ ਰੱਖੇ ਜਾਂਦੇ ਸੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤ ਵੱਧਦੀ, ਉਸ ਹਿਸਾਬ ਦੇ ਨਾਲ ਜੋੜੇ ਘਰ ਵੀ ਬਹੁਤ ਵਿਸ਼ਾਲ ਸੰਗਤ ਦੇ ਸਹਿਯੋਗ ਨਾਲ ਬਣ ਗਿਆ। ਇਸ ਕਰਕੇ ਜਿੰਨੀ ਮਹਾਰਾਜ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਸੇਵਾ ਲੈਣਗੇ, ਉਨੀ ਸੇਵਾ ਸਾਡੀ ਹੋਏਗੀ।
ਬਿਲਕੁਲ ਵੀਰ ਜੀ, ਜਿਵੇਂ ਕਿ ਸੰਗਤ ਬੜੀ ਵੱਡੀ ਗਿਣਤੀ ਵਿੱਚ ਇੱਥੇ ਆਉਂਦੀ ਹੈ, ਦੇਖਿਆ ਗਿਆ ਕਿ ਤੁਹਾਡੇ ਵੱਲੋਂ ਪੱਕਾ ਹੀ ਜਿਹੜਾ ਕਿ ਇੱਥੇ ਜੋੜਾ ਘਰ ਫਿਕਸ ਕਰਤਾ ਹੈ ਤੇ ਬਾਕੀ ਦਿਨਾਂ ਦੇ ਵਿੱਚ ਇਹ ਰੋਡ ਬਹੁਤ ਚੱਲਦਾ, ਪਰ ਅੱਜ ਵੇਖਣ ਤੇ ਦੇਖ ਰਿਹਾ ਕਿ ਸੰਗਤ ਨੂੰ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਬੈਠਦੀ ਹੈ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਮੈਂ ਤੇ ਅੱਗੇ ਵੀ ਤੁਹਾਨੂੰ ਆਪ ਜੀ ਨੂੰ ਇਹੋ ਬੇਨਤੀ ਕੀਤੀ ਆ ਕਿ ਇਹ ਸਿਰਫ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ। ਇਹ ਰੋਡ ਬੰਦ ਕਰਨਾ ਇਹ ਕੋਈ ਨਾ ਤੁਹਾਡੇ ਹੱਥ ਵਿੱਚ ਆ ਤੇ ਨਾ ਸਾਡੇ ਹੱਥ ਵਿੱਚ ਆ, ਇਹ ਬਾਬਾ ਦੀਪ ਸਿੰਘ ਦੀ ਕਰਾਮਾਤ ਆ, ਸਾਰਾ ਕੁਝ ਉਹੀ ਹੀ ਕਰਾਉਂਦੇ ਆ। ਪ੍ਰਸ਼ਾਸਨ ਐਤਵਾਰ ਨੂੰ ਜਿਹੜਾ ਵਾ ਸੁਲਤਾਨਵਿੰਡ ਗੇਟ ਦੇ ਉੱਤੋਂ ਚਾਟੀਵਿੰਡ ਗੇਟ ਤੱਕ ਇਹ ਆਪਣੇ ਮ- ਆਪਣੀ ਮਰਜ਼ੀ ਦੇ ਨਾਲ ਸੱਚੇ ਪਾਤਸ਼ਾਹ ਕਰਵਾਉਂਦੇ ਨੇ, ਇਹ ਬੰਦ ਕਰਵਾਇਆ ਦਿੱਤਾ ਜਾਂਦਾ ਕਿਉਂਕਿ ਸੰਗਤ ਬਹੁਤ ਜ਼ਿਆਦਾ, ਇੰਨੀ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ, ਵਿਸ਼ਾਲ ਇਕੱਠ ਹੁੰਦਾ, ਇਸ ਕਰਕੇ ਇਹ ਰੋਡ ਬੰਦ ਕੀਤਾ ਜਾਂਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਵੀਰ ਨੇ ਦੱਸਿਆ ਕਿ ਵੱਡੀ ਗਿਣਤੀ ਵਿੱਚ ਜਿਹੜੀ ਕਿ ਸੰਗਤ ਇੱਥੇ ਹਰ ਐਤਵਾਰ ਨੂੰ ਜਿਹੜੀ ਕਿ ਆਉਂਦੀ ਹੈ ਤੇ ਉਸ ਸੰਗਤ ਦੇ ਲਈ ਜੋੜਾ ਘਰ ਜਿਹੜਾ ਕਿ ਸੰਗਤ ਦੇ ਜਿਹੜੇ ਜੋੜੇ ਨੇ ਉਹਨਾਂ ਨੂੰ ਜਮ੍ਹਾਂ ਕਰਨ ਦੇ ਲਈ ਇਹ ਵੱਡਾ ਜੋੜਾ ਘਰ ਜਿਹੜਾ ਕਿ ਇੱਥੇ ਅ, ਬਣਾ ਦਿੱਤਾ ਗਿਆ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਜਿਹੜਾ ਦਿਨੋਂ ਦਿਨ ਜਿਹੜਾ ਕਿ ਉਹ ਇਕੱਠ ਵੱਧਦਾ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਹਮਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦਾ ਦਵਾਰ ਹੈ, ਜਿੱਥੋਂ ਕਿ ਸੰਗਤ ਅੰਦਰ ਨਤਮਸਤਕ ਹੋਣ ਲਈ ਪਹੁੰਚਦੀ ਹੈ। ਉਸ ਤੋਂ ਪਹਿਲਾਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਰਸਤੇ ਵਿੱਚ ਬਹਿ ਕੇ ਚੁਪਹਿਰਾ ਜਾਪ, ਸੁਖਮਨੀ ਸਾਹਿਬ ਦੇ ਪਾਠ ਕਰ ਰਹੀਆਂ ਨੇ। ਸੋ ਸੰਗਤਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਜਿਹੜੀਆਂ ਕਿ ਬੈਠੀਆਂ ਹੋਈਆਂ ਨੇ ਤੇ ਬਾਣੀ ਦਾ ਜਾਪ ਕਰ ਰਹੀਆਂ ਨੇ। ਸੋ ਦੂਰ ਦੁਰਾਡਿਓ ਸੰਗਤ ਇੱਥੇ ਆ ਕੇ ਜਿਹੜੇ ਕਿ ਨਤਮਸਤਕ ਹੁੰਦੀ ਹੈ ਤੇ ਉਹਨਾਂ ਵੱਲੋਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਕਿ ਪੂਰੀਆਂ ਹੁੰਦੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਵੀ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ, ਕਿਉਂਕਿ ਚੁਪਹਿਰਾ ਜਾਪ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਕਿ ਪਹੁੰਚਦੀ ਹੈ, ਉਹਨਾਂ ਦੀਆਂ ਨੇ ਕਿ ਅਰਦਾਸਾਂ ਇੱਥੇ ਪੂਰੀਆਂ ਹੁੰਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਹਰ ਇੱਕ ਨੂੰ ਜਿਹੜੀ ਕਿ ਖੁਸ਼ੀ ਮਿਲਦੀ ਹੈ। ਸੋ ਜੇ ਕਹਿ ਸਕਦੇ ਹਾਂ ਕਿ ਇੱਕ ਵਿਲੱਖਣ ਇਕੱਠ, ਇੱਕ ਬਹੁਤ ਵੱਡਾ ਇਕੱਠ ਜਿਹੜਾ ਕਿ ਸੰਗਤਾਂ ਦਾ ਹਰ ਐਤਵਾਰ ਨੂੰ ਹੋ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਵੱਲੋਂ ਇੱਥੇ ਸੇਵਾ ਕੀਤੀ ਜਾਂਦੀ ਹੈ ਤੇ ਜਿੰਨੇ ਵੀ ਸੇਵਾਦਾਰ ਨੇ ਉਹ ਇੱਥੇ ਆ ਕੇ ਸੇਵਾ ਕਰਦੇ ਨੇ ਤੇ ਵੱਡੀ ਗਿਣਤੀ ਵਿੱਚ ਭੈਣਾਂ ਵੀ ਇੱਥੇ ਆ ਕੇ ਸੇਵਾ ਕਰਦੀਆਂ ਨੇ। ਜਿੰਨਾ ਵੀ ਇੱਥੇ ਜਿਸ ਨੂੰ ਵੀ ਜਿਹੜੀ ਸੇਵਾ ਮਿਲਦੀ ਹੈ, ਉਹ ਇੱਥੇ ਸੇਵਾ ਕਰਨ ਲਈ ਹਰ ਸਮੇਂ ਤਤਪਰ ਰਹਿੰਦਾ ਹੈ, ਕਿਉਂਕਿ ਗੁਰੂ ਸਾਹਿਬ ਤੋਂ ਸੇਵਾ ਦੀ ਮੰਗ ਕੀਤੀ ਜਾਂਦੀ ਹੈ, ਸੇਵਾ ਨੂੰ ਹੀ ਇਹ ਫਲ ਮਿਲਦਾ ਹੈ ਤੇ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ। ਸੋ ਸੰਗਤਾਂ ਦੀ ਸੇਵਾ ਲਈ ਵੀਰਾਂ ਤੋਂ, ਬੀਬੀਆਂ ਤੋਂ, ਮਾਤਾਵਾਂ ਤੋਂ, ਭੈਣਾਂ ਤੋਂ ਕੋਲੋਂ ਸੇਵਾ ਕੀਤੀ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਸਕਰੀਨ ਦੇਖ ਸਕਦੇ ਹੋ ਕਿ ਭੈਣਾਂ ਵੱਲੋਂ ਜਿਹੜੇ ਕਿ ਅੰਦਰ ਜੂਠਾ ਜਿਹੜਾ ਕਿ ਜਾਲੇ ਜਾਂ ਕੁਝ ਵੀ ਹੋਰ ਵੀ ਸਮਾਨ ਹੈ, ਉਹ ਸਾਰਾ ਇਸ ਕੈਨੀ ਦੇ ਵਿੱਚ ਚੱਕ ਕੇ ਲਿਆਂਦਾ ਤੇ ਇਸ ਡਸਟਬਿਨ ਦੇ ਇੱਥੇ ਜਿਹੜਾ ਕਿ ਇਹ ਗਟਰ ਬਣਿਆ ਹੋਇਆ, ਇਹਦੇ ਵਿੱਚ ਸਿੱਟ ਦਿੱਤਾ ਜਾਂਦਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਦੀਆਂ ਨੇ, ਬੱਚਿਆਂ ਤੋਂ ਬਜ਼ੁਰਗ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਹਰ ਐਤਵਾਰ ਨੂੰ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚਦੀਆਂ ਨੇ। ਸੋ ਚੁਪਹਿਰਾ ਜਾਪ ਜਿਵੇਂ ਕਿ ਕਿਹਾ ਜਾਂਦਾ ਕਿ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਚੁਪਹਿਰਾ ਜਾਪ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਇੱਥੇ ਪਹੁੰਚਦੀ ਹੈ, ਸੇਵਾ ਕਰਦੀ ਹੈ, ਬਾਣੀ ਪੜ੍ਹਦੀ ਤੇ ਬਾਣੀ ਦੇ ਸਰਵਣ ਕੀਤੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਸੰਗਤ ਦੀ ਆਸਥਾ ਭਾਵਨਾ, ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਜੇ ਕਿਹਾ ਜਾਵੇ ਤਾਂ ਦਿਨੋਂ ਦਿਨ ਇਹ ਗਿਣਤੀ ਵੱਧਦੀ ਜਾ ਰਹੀ ਹੈ, ਸੰਗਤ ਦੀ ਸ਼ਰਧਾ ਵੱਧਦੀ ਜਾ ਰਹੀ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਦੀਆਂ ਖੁਸ਼ੀਆਂ ਝੋਲੀਆਂ ਭਰਦੇ ਨੇ। ਸੋ ਸੰਗਤ ਇੱਥੇ ਬੜੀ ਵੱਡੀ ਗਿਣਤੀ ਵਿੱਚ ਹਰ ਐਤਵਾਰ ਨੂੰ ਇੱਥੇ ਪਹੁੰਚਦੀ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।